ਤਰਨਤਾਰਨ ਦੇ ਕਸਬਾ ਖੇਮਕਰਨ ਵਿਖੇ ਧੰਨ ਧੰਨ ਪੀਰ ਬਾਬਾ ਸ਼ਾਹ ਸ਼ਰਫ ਜੀ ਦਾ ਸਾਲਾਨਾ ਜੋੜ ਮੇਲਾ, ਜੋ ਮਿਤੀ ਪੰਜ ਅਤੇ ਛੇ ਸਤੰਬਰ ਦਿਨ ਸ਼ੁੱਕਰਵਾਰ ਅਤੇ ਸ਼ਨੀਵਾਰ ਨੂੰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾਵੇਗਾ। ਇਸ ਮੌਕੇ ਗੱਲਬਾਤ ਦੌਰਾਨ ਸੇਵਾਦਾਰਾਂ ਨੇ ਦੱਸਿਆ ਕਿ ਬਾਬਾ ਸ਼ਾਹ ਸ਼ਰਫ ਜੀ ਦਾ ਅਸਥਾਨ ਖੇਮਕਰਨ ਵਿੱਚ ਹੈ। ਉਹਨਾਂ ਦੱਸਿਆ ਕਿ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦਰਬਾਰ ਇਹ ਹੈ। ਮੇਲੇ ਦੌਰਾਨ ਹਰ ਸਾਲ ਖੇਮਕਰਨ ਵਾਸੀ ਮੇਲੇ ਵਿੱਚ ਵੱਧ ਚੜ੍ਹ ਕੇ ਸੇਵਾ ਕਰਦੇ ਹਨ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਦੂਰੋਂ ਦੂਰੋਂ ਸੰਗਤਾਂ ਇੱਥੇ ਮੱਥਾ ਟੇਕਣ ਆਉਂਦੀਆਂ ਤੇ ਬਾਬਾ ਜੀ ਦੇ ਦਰਬਾਰ ਤੇ ਦਰਸ਼ਨ ਕਰਕੇ ਧੰਨ ਧੰਨ ਹੋ ਜਾਂਦੀਆਂ ਹਨ। ਸ਼ੁੱਕਰਵਾਰ ਨੂੰ ਮੇਲੇ ਦੀ ਸ਼ੁਰੂਆਤ ਤੇ ਬਾਬਾ ਜੀ ਦੇ ਦਰਬਾਰ ਤੇ ਝੰਡੇ ਦੀ ਰਸਮ ਕੀਤੀ ਜਾਵੇਗੀ ਤੇ ਰਾਤ ਨੂੰ ਕਵਾਲੀ ਮਹਿਫਲ ਹੋਵੇਗੀ, ਜਿਸ ਵਿੱਚ ਇਸਰਤ ਅਲੀ ਗੁਲਾਮ ਕਵਾਲ ਗਾ ਕੇ ਆਏ ਹੋਏ ਸੰਤਾਂ ਮਹਾਂਪੁਰਸ਼ਾਂ ਦਾ ਅਸ਼ੀਰਵਾਦ ਲੈਣਗੇ। ਛੇ ਤਰੀਕ ਨੂੰ ਬਾਬਾ ਜੀ ਦੇ ਦਰਬਾਰ ਤੇ ਮੇਲਾ ਮਨਾਇਆ ਜਾਵੇਗਾ, ਜਿਸ ਵਿੱਚ ਪੰਜਾਬ ਦੇ ਮਸ਼ਹੂਰ ਸਿੰਗਰ ਜਾਫਰ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਸਾਰਾ ਦਿਨ ਗੁਰੂ ਦਾ ਲੰਗਰ ਚੱਲੇਗਾ ਤੇ ਸ਼ਾਮ ਨੂੰ ਕਬੱਡੀ ਸ਼ੋਅ ਮੈਚ ਕਰਵਾਇਆ ਜਾਵੇਗਾ। ਇਸ ਮੌਕੇ ਸੇਵਾਦਾਰਾਂ ਨੇ ਕੀ ਆਖਿਆ, ਆਓ ਆਪਾਂ ਸੁਣਦੇ ਹਾਂ। ਖੇਮਕਰਨ ਤੋਂ ਹੀਰਾ ਕੰਡਾ ਦੀ ਖਾਸ ਰਿਪੋਰਟ।
ਜੈ ਪੀਰਾਂ ਦੀ, ਜੈ ਮਸਤਾਂ ਦੀ। ਧੰਨ ਧੰਨ ਬਾਬਾ ਸ਼ਾਹ ਸ਼ਰਫ ਜੀ, ਤੁਹਾਡੀ ਸਦਾ ਹੀ ਜੈ ਹੋਵੇ। ਸਾਰੇ ਸਾਡੇ ਸ਼ਹਿਰ ਦੇ ਵਿੱਚ ਬਹੁਤ ਪੁਰਾਣਾ ਤੇ ਇਤਿਹਾਸਕ ਜੋ ਇਹ ਸਾਡੀ ਜਗ੍ਹਾ ਏ, ਧੰਨ ਧੰਨ ਬਾਬਾ ਪੀਰ ਬਾਬਾ ਸ਼ਾਹ ਸ਼ਰਫ ਜੀ, ਜੋ ਇਹ ਜਗ੍ਹਾ ਹਿੰਦੁਸਤਾਨ ਤੇ ਪਾਕਿਸਤਾਨ ਬਣਨ ਤੋਂ ਪਹਿਲਾਂ ਤੋਂ ਪੁਰਾਣੀ ਪ੍ਰਾਚੀਨ ਇਤਿਹਾਸਕ ਜਗ੍ਹਾ ਏ। ਇਸ ਦੇ ਉੱਪਰ ਹਰ ਸਾਲ ਹੀ ਸਾਰੀ ਕਮੇਟੀ ਦੇ ਵੱਲੋਂ, ਸਾਰੀਆਂ ਸੰਗਤਾਂ ਦੇ ਵੱਲੋਂ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਬਹੁਤ ਭਾਰੀ ਮੇਲਾ ਲਗਾਇਆ ਜਾਂਦਾ ਹੈ। ਜੋ ਇਹ ਮੇਲਾ ਇਸ ਵਾਰ ਵੀ ਪੰਜ ਤੇ ਛੇ ਸਤੰਬਰ ਨੂੰ ਲਗਾਇਆ ਜਾ ਰਿਹਾ ਵਾ, ਜਿਸ ਦੇ ਵਿੱਚ ਪੰਜ ਸਤੰਬਰ ਨੂੰ ਪਹਿਲੇ ਝੰਡੇ ਵਗੈਰਾ ਦੀ ਰਸਮ ਹੋਏਗੀ।
ਉਸ ਤੋਂ ਬਾਅਦ ਵਿੱਚ ਰਾਤ ਨੂੰ ਬਹੁਤ ਹੀ ਸ਼ਾਨਦਾਰ ਵਿਸ਼ਾਲ ਕੁਆਲੀਆਂ ਦਾ ਪ੍ਰੋਗਰਾਮ ਹੋਏਗਾ। ਛੇ ਸਤੰਬਰ ਨੂੰ ਬਹੁਤ ਸ਼ਾਨਦਾਰ ਮੇਲੇ ਦਾ ਦਿਨ ਹੋਏਗਾ। ਉਸ ਦਿਨ ਬਾਬਾ ਜੀ ਦੇ ਇਸ ਸਥਾਨ ਦੇ ਉੱਪਰ ਲੰਗਰ ਭੰਡਾਰੇ ਅਟੁੱਟ ਵਰਤਣਗੇ। ਬਾਹਰ ਤੋਂ ਆਏ ਹੋਏ ਕਲਾਕਾਰ, ਬਹੁਤ ਵੱਡੇ ਵੱਡੇ ਕਲਾਕਾਰ ਜ਼ਫਰ ਜੀ ਇਸ ਸਥਾਨ ਦੇ ਉੱਪਰ ਆ ਕੇ ਬਾਬਾ ਜੀ ਦੇ ਮਹਿਮਾ ਗਾਉਣਗੇ ਔਰ ਲੰਗਰ ਭੰਡਾਰੇ ਅਟੁੱਟ ਵਰਤਣਗੇ। ਔਰ ਕਬੱਡੀ ਦਾ ਮੈਚ ਵੀ, ਜੋ ਬਹੁਤ ਦੇਖਣ ਯੋਗ ਕਬੱਡੀ ਦਾ ਮੈਚ ਹੋਏਗਾ, ਉਹ ਵੀ ਕਰਵਾਇਆ ਜਾਏਗਾ। ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਮੇਲਾ ਕਰਵਾਇਆ ਜਾਂਦਾ ਵਾ। ਧੰਨ ਧੰਨ ਬਾਬਾ ਸ਼ਾਹ ਸ਼ਰਫ ਜੀ ਵੈਲਫੇਅਰ ਸੇਵਾ ਸੁਸਾਇਟੀ ਵੱਲੋਂ ਉਹਨਾਂ ਦੇ ਜਿਹੜੇ ਸਾਡੇ ਇਹ ਵੱਡੇ ਵੀਰ ਮੇਰੇ ਨਾਲ ਹੀ ਖੜੇ ਨੇ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਤੇ ਜੋ ਬਾਹਰ ਸਾਡੇ ਐਨ ਆਰ ਆਈ ਵੀਰ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਕਰਵਾਇਆ ਜਾ ਰਿਹਾ ਵਾ। ਸਾਰੇ ਸ਼ਹਿਰ ਨਿਵਾਸੀ ਭੈਣਾਂ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਦੇ ਵਿੱਚ ਤਨੋਂ ਮਨੋਂ ਧਨੋਂ ਆਪਣਾ ਸਾਥ ਦਿਓ ਅਤੇ ਆ ਕੇ ਮੇਲੇ ਦੇ ਵਿੱਚ ਇਸ ਸ਼ਾਨ ਨੂੰ ਵਧਾਓ। ਕੋਈ ਵੀ ਵੀਰ ਇਸ ਮੇਲੇ ਦੇ ਵਿੱਚ ਨਸ਼ਾ ਕਰਕੇ ਨਾ ਆਵੇ, ਕੋਈ ਵੀ ਹੁੱਲੜਬਾਜੀ ਨਾ ਕਰੇ, ਤਾਂ ਕਿਉਂਕਿ ਇਹ ਇੱਕ ਧਾਰਮਿਕ ਮੇਲਾ ਹੈ ਔਰ ਧਾਰਮਿਕ ਸਥਾਨ ਦੇ ਉੱਪਰ ਲਗਾਇਆ ਜਾ ਰਿਹਾ ਵਾ। ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਏ ਕਿ ਮੇਲੇ ਦੇ ਵਿੱਚ ਵੱਧ ਚੜ੍ਹ ਕੇ ਪਹੁੰਚੋ, ਆ ਕੇ ਮੇਲੇ ਦੀ ਸ਼ਾਨ ਨੂੰ ਵਧਾਓ। ਧੰਨ ਧੰਨ ਬਾਬਾ ਸ਼ਾਹ ਸ਼ਰਫ ਜੀ, ਬੋਲ ਸੱਚੇ ਦਰਬਾਰ ਕੀ ਜੈ।
ਤਰਨਤਾਰਨ ਦੇ ਕਸਬਾ ਖੇਮਕਰਨ ਵਿਖੇ ਧੰਨ ਧੰਨ ਪੀਰ ਬਾਬਾ ਸ਼ਾਹ ਸ਼ਰਫ ਜੀ ਦਾ ਸਾਲਾਨਾ ਜੋੜ ਮੇਲਾ, ਜੋ ਮਿਤੀ ਪੰਜ ਅਤੇ